ਅਕਾਲੀ ਆਗੂ ਵੱਲੋਂ ਬੀਡੀਪੀਓ ਦਫ਼ਤਰ 'ਚ ਆਪ ਆਗੂ ਉੱਪਰ ਚਲਾਈ ਗੋਲੀ, ਸਰਪੰਚ ਉਮੀਦਵਾਰ ਦੀ ਹਾਲਤ ਨਾਜ਼ੁਕ, ਆਮ ਆਦਮੀ ਪਾਰਟੀ ਦਾ ਦੱਸਿਆ ਜਾ ਰਿਹਾ ਹੈ ਆਗੂ। ਮਾਮਲਾ ਫਾਜ਼ਿਲਕਾ ਜਲਾਲਾਬਾਦ ਦੇ ਬੀਡੀਪੀਓ ਦਫ਼ਤਰ ਦਾ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਸਰਪੰਚ ਉਮੀਦਵਾਰ ਤੇ ਫਾਇਰਿੰਗ ਦੀ ਖਬਰ ਸਾਹਮਣੇ ਆਈ ਹੈ। ਉਮੀਦਵਾਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਜਲਾਲਾਬਾਦ ਦੇ ਬੀਡੀਪੀਓ ਦਫ਼ਤਰ 'ਚ ਆਮ ਆਦਮੀ ਪਾਰਟੀ ਅਤੇ ਅਕਾਲੀ ਵਰਕਰਾਂ ਵਿਚਾਲੇ ਝੜਪ ਹੋਈ ਦੱਸੀ ਜਾ ਰਹੀ ਹੈ। ਇਸ ਦੌਰਾਨ ਗੋਲੀਬਾਰੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਅਕਾਲੀ ਨੇਤਾਵਾਂ ਉੱਤੇ ਫਾਇਰਿੰਗ ਕਰਨ ਦੇ ਦੋਸ਼ ਲੱਗੇ ਹਨ, ਜਿਸ ਦੌਰਾਨ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਉਮੀਦਵਾਰ ਨੂੰ ਗੋਲੀ ਲੱਗੀ ਹੈ, ਜਿਸ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਹਾਲਤ ਉਸ ਦੀ ਨਾਜ਼ੁਕ ਦੇਖਦੇ ਹੋਏ ਉਸ ਨੂੰ ਡੀਐਮਸੀ ਰੈਫਰ ਕਰ ਦਿੱਤਾ ਹੈ। ਸਰਪੰਚੀ ਚੋਣਾਂ ਦੀ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਇਤਰਾਜ਼ ਉਠਾਏ ਜਾਣੇ ਸਨ, ਜਿਸ ਕਾਰਨ ਅਕਾਲੀ ਦਲ ਦੇ ਆਗੂ ਨੋਨੀ ਮਾਨ ਅਤੇ ਬੋਬੀ ਮਾਨ ਆਪਣੇ ਸਮਰਥਕਾਂ ਸਮੇਤ ਬੀਡੀਪੀਓ ਦਫ਼ਤਰ ਪੁੱਜੇ। ਇਸ ਦੌਰਾਨ ਆਮ ਆਦਮੀ ਪਾਰਟੀ ਵਰਕਰ ਵੀ ਮੌਜੂਦ ਸਨ। ਉੱਥੇ ਹੀ ਪਿੰਡ ਮੁਹੰਮਦੇਵਾਲਾ ਤੋਂ ਸਰਪੰਚ ਉਮੀਦਵਾਰ ਮਨਦੀਪ ਬਰਾੜ ਅਤੇ ਮਾਨ ਗਰੁੱਪ ਦੇ ਲੋਕਾਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ, ਜਿਸ ਤੋਂ ਬਾਅਦ ਫਾਜ਼ਿਲਕਾ ਦੇ ਐਸਐਸਪੀ ਬਰਾੜ, ਜਲਾਲਾਬਾਦ ਦੇ ਸਰਕਾਰੀ ਅਧਿਕਾਰੀਆਂ ਨੇ ਦੱਸਿਆ ਕਿ ਇਸ ਦੌਰਾਨ ਸਰਪੰਚੀ ਦੇ ਉਮੀਦਵਾਰ ਮਨਦੀਪ ਬਰਾੜ ਦੇ ਹੱਥ 'ਚ ਗੋਲੀ ਲੱਗੀ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਕਿਹਾ ਐਸਐਸਪੀ ਨੇ। ਉਹਨਾਂ ਕਿਹਾ ਕਿ ਅਕਾਲੀ ਨੇਤਾਵਾਂ ਉੱਤੇ ਗੋਲੀ ਚਲਾਉਣ ਦੇ ਦੋਸ਼ ਲੱਗੇ ਹਨ, ਜਿਸ ਦੌਰਾਨ ਸਰਪੰਚ ਉਮੀਦਵਾਰ ਮਨਦੀਪ ਸਿੰਘ ਬਰਾੜ ਤੇ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ ਹੈ, ਜਦਕਿ ਦੂਜੇ ਵਿਅਕਤੀ ਦੇ ਹੱਥ ਵਿੱਚ ਗੋਲੀ ਲੱਗੀ ਹੈ। ਜ਼ਖਮੀ ਨੂੰ ਲੁਧਿਆਣੇ ਦੇ ਡੀਐਮਸੀ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ।
ਰੂਟੀਨ 'ਚ ਜਿਵੇਂ ਲੋਕਾਂ ਨੂੰ ਮਿਲਦੇ ਆ, ਪਬਲਿਕ ਨੂੰ, ਉਦਾਂ ਬੈਠੇ, ਕਿਉਂਕਿ ਪੰਚਾਇਤੀ ਇਲੈਕਸ਼ਨ ਕਰਕੇ ਅੱਜ ਲਾਸਟ ਡੇ ਸੀ ਇਤਰਾਜ਼ ਦੀ।
ਜੀ।
ਤਾਂ ਯਕਦਮ ਮੈਨੂੰ ਫੋਨ ਆਇਆ ਵੀ ਕਹਿੰਦੇ ਐ ਕਰਕੇ ਗੋਲੀ ਚੱਲ ਗਈ ਬੀਡੀਓ ਆਫਿਸ। ਤਾਂ ਅਸੀਂ ਉੱਧਰ, ਮੈਂ ਕਿਹਾ ਹੋਇਆ ਕੀ ਇਹ? ਕਹਿੰਦੇ ਮਨਦੀਪ ਤੇ ਗੋਲੀ ਵੱਜ ਗਈ, ਮਨਦੀਪ ਬਰਾੜ ਦੀ। ਅਸੀਂ ਉੱਥੋਂ ਬਾਹਰ ਨਿਕਲੇ ਆ ਤੇ ਮਨਦੀਪ ਉਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਆਈ ਜਾਂਦੇ ਸੀ। ਇੱਥੇ ਆ ਕੇ ਪਤਾ ਲੱਗਿਆ ਵੀ ਨੋਨੀ ਨੇ ਆਪ ਉਹਤੇ ਗੋਲੀ ਮਾਰੀ, ਛਾਤੀ 'ਚ ਇੱਥੇ ਉਹਦੇ ਗੋਲੀ ਲੱਗੀ ਹੈ। ਹਲੇ ਅੰਦਰ ਹੀ ਹੈ। ਔਰ ਇੱਕ ਸਾਡੇ ਹੋਰ ਬੱਚੇ ਤੇ ਗੋਲੀ ਲੱਗੀ ਹੈ। ਸੋ ਬੜੀ ਮੰਦਭਾਗੀ ਘਟਨਾ ਹੈ। ਜੇ ਐਡਾ ਗੁੱਸਾ ਤੁਹਾਡੇ 'ਚ ਬਾਹਲਾ ਆਇਆ ਹੈ ਤਾਂ ਤੁਸੀਂ ਉਹੀ ਸਿੱਧਾ ਸਾਡੇ ਨਾਲ ਕਰ ਲਓ, ਪਰ ਬਹੁਤ ਮਾੜੀ ਗੱਲ ਹੈ ਇਹੋ ਜਿਹਾ ਕੰਮ ਕਰਨਾ। ਇੱਕ ਪੰਚਾਇਤੀ ਇਲੈਕਸ਼ਨ, ਤੁਹਾਡੀ ਜਾਨ ਨਿਕਲਦੀ ਹੈ ਬੜੀ। ਬਾਕੀ ਚਲੋ ਕੋਈ ਕਾਰਨ ਨਹੀਂ, ਅੱਜ ਇਤਰਾਜ਼ ਤਰੂ ਸੀਗੇ, ਕਿਸੇ ਨੇ ਇਤਰਾਜ਼ ਲਾਏ ਹੋਣੇ, ਕੋਈ ਹੋਇਆ ਹੋਣਾ, I don't know ਕੀ ਹੁਣ ਮਸਲਾ ਹੈ, ਕਿਉਂ ਬੀਡੀਓ ਦਫ਼ਤਰ ਘੰਟਾ ਹੋ ਕੇ ਬੈਠੇ। ਮੈਂ ਤਾਂ ਡਿਪਟੀ ਸਾਹਿਬ ਨੂੰ ਪੁੱਛਿਆ, ਕਹਿੰਦੇ ਮੈਂ ਗਿਆ ਸੀ ਉਦੋਂ ਉੱਥੇ ਬੈਠੇ ਸੀ ਬੀਡੀਓ ਸਾਹਿਬ ਕੋਲ। ਉੱਥੋਂ ਉੱਠ ਕੇ ਬਾਹਰ ਆਏ, ਉੱਥੇ ਇਹਨਾਂ ਦਾ ਕੀ ਗੱਲਬਾਤ ਹੋਈ ਹੈ ਉਹ ਤੁਹਾਨੂੰ ਬਾਅਦ ਚ ਪਤਾ ਲੱਗੂਗਾ। ਪਰ ਬਹੁਤ ਮੰਦਭਾਗੀ ਘਟਨਾ ਇਹੋ ਜਿਹੀ ਘਟਨਾ। ਨੋਨੀ ਮਾਨ ਨੇ ਗੋਲੀ ਚਲਾਈ, ਨਾਲ ਦਾ ਬੌਬੀ ਸੀ, ਹਵਾਈ ਫਾਇਰ ਬਹੁਤ ਹੋਏ ਉੱਥੇ।
ਅੱਛਾ।
ਨਾਲ ਦੇ ਹੋਰ ਇਹਨਾਂ ਦੇ ਦੋਨਾਂ ਦੇ ਬੇਟੇ ਸੀ, ਬਾਕੀ ਦੱਸਣਗੇ ਕੌਣ ਕੌਣ ਸੀ। ਦੇਖੋ, ਹਾਲੇ ਤਾਂ ਯਕਦਮ ਥੋੜਾ ਬੋਲਦਾ ਭਰਾ ਸਾਡਾ। ਵਾਹਿਗੁਰੂ ਦੀ ਉਮਰ ਲੰਮੀ ਕਰੇ, ਕੋਈ ਮੁਸੀਬਤ ਵੀ ਨਾ ਆਵੇ। ਟੱਚ ਵੁੱਡ, ਕੱਲਾ ਕੱਲਾ ਸਾਡਾ ਮੁੰਡਾ, ਮਾਂ ਪਿਓ ਦਾ, ਫਾਦਰ ਉਹਦੇ ਡੈਥ ਹੋਈ। ਸੋ ਬਾਕੀ ਉਸ ਪ੍ਰਮਾਤਮਾ ਦੇ।
ਕਿਹੜੇ ਪਿੰਡ ਨਾਲ ਸੰਬੰਧਿਤ ਨੇ?
ਚੱਕ ਮੁਹੰਮਦੇ ਦੇ ਸਰਪੰਚੀ ਦਾ ਕੈਂਡੀਡੇਟ ਸੀ।
ਜਿਹੜੀ ਅੱਜ ਦੀ ਸਕਰੂਟਨੀ ਚੱਲ ਰਹੀ ਸੀ, ਉਹ ਗਰਲਸ ਕਾਲਜ ਚੱਲ ਰਹੀ ਸੀਗੀ ਤੇ ਬੜੀ ਪੀਸਫੁਲੀ ਦੇਖਿਆ ਤੁਸੀਂ, ਸਾਰਾ ਕੰਪਲੀਟ ਹੋ ਗਿਆ ਸੀ ਪ੍ਰੋਸੈਸ ਜੀ। ਇਹ ਜਿਹੜਾ ਰੀਜ਼ਨ ਹੈ ਸੀ, ਇਹ ਜਿਹੜਾ ਆਪਣਾ ਬੀਡੀਓ ਆਫਿਸ ਹੈਗਾ, ਉੱਥੇ ਬੀਡੀਓ ਆਫਿਸ ਦੇ ਵਿੱਚ ਇਹ ਆਪਣਾ ਨੋਨੀ ਮਾਨ ਤੇ ਉਹਦਾ ਬ੍ਰਦਰ ਤੇ ਬਾਕੀ ਹੋਰ ਜਾਣੇ ਜਿਹੜੇ ਹੈਗੇ ਆ, ਆਏ। ਉਹਨਾਂ ਦਾ ਜਿਹੜਾ ਉੱਥੇ ਰਿਟ ਸੀਗੀ, ਜਿਹਦੇ ਰਿਗਾਰਡਿੰਗ ਉਹ ਚੱਲ ਰਹੇ ਸੀਗੇ ਕਿ ਉਹ ਪੰਚਾਇਤ ਜਿਹੜਾ ਪੰਚਾਇਤ ਦੇ ਹੱਕ 'ਚ ਸਕੂਲ ਦਾ ਫੈਸਲਾ ਹੋ ਗਿਆ ਸੀਗਾ, ਉਹ ਇਸ ਚੀਜ਼ ਨੂੰ ਚਾਹੁੰਦੇ ਸੀਗੇ ਵੀ ਜਿਹੜਾ ਉਹ ਫੈਸਲਾ ਹੋਇਆ ਵੀ ਉਹਨੂੰ ਰਿਵਿਊ ਕੀਤਾ ਜਾਵੇ, ਨਹੀਂ ਤਾਂ ਅਦਰਵਾਈਜ਼ ਕਾਗਜ਼ ਰੱਦ ਹੁੰਦੇ ਹੈਗੇ ਆ। ਇਸ ਦੌਰਾਨ ਇਹਨਾਂ ਦੀ ਉੱਥੇ ਗੱਲ ਬੀਡੀਓ ਨਾਲ ਚੱਲ ਰਹੀ ਸੀਗੀ। ਬੀਡੀਓ ਨੇ ਉਹਨੂੰ ਇਹੀ ਗੱਲ ਕਹੀ ਹੈ ਵੀ ਠੀਕ ਹੈ, ਅਸੀਂ ਸਟੱਡੀ ਕਰਾਂਗੇ, ਉਸ ਤੋਂ ਬਾਅਦ ਵੀਲ ਸੀ। ਫਿਰ ਉਸ ਤੋਂ ਬਾਅਦ ਇਹ ਸਾਰੇ ਉੱਠ ਕੇ ਬਾਹਰ ਆ ਗਏ। ਬਾਹਰ ਜਦੋਂ ਇਹ ਗੇਟ ਤੋਂ ਨਿਕਲ ਕੇ ਅੱਗੇ ਸੜਕ ਵੱਲ ਆਏ, ਉੱਥੇ ਜਾ ਕੇ ਜਿਹੜਾ ਹੈਗਾ ਇਹਨਾਂ ਦੀ ਮਨਦੀਪ ਸਰਪੰਚ ਉੱਥੇ ਆਇਆ, ਉਹਨਾਂ ਦੇ ਨਾਲ ਬੰਦੇ ਸੀ ਤੇ ਇਹ ਜਿਹੜੇ ਹੈਗੇ ਤਿੰਨ ਚਾਰ ਗੱਡੀਆਂ ਤੇ ਸੀਗੇ ਤੇ ਉਹਨਾਂ ਨੇ ਉਤਰ ਕੇ ਜਿਹੜਾ ਹੈਗਾ ਉਹਦੇ ਨੋਨੀ ਤੇ ਫਾਇਰ ਕਰਤਾ। ਜਿਹੜਾ ਫਾਇਰ ਚੈਸਟ ਤੇ ਲੱਗਿਆ ਹੈਗਾ, ਮਨਦੀਪ ਬਰਾੜ ਉਹਦਾ ਨਾਮ ਆ, ਉਹ ਕੈਂਡੀਡੇਟ ਸੀਗਾ ਤੇ ਉਹਦੇ ਜਿਹੜਾ ਹੈਗਾ ਹੁਣ ਉਹਨੂੰ ਡੀਐਮਸੀ ਰੈਫਰ ਕਰਤਾ ਤੇ ਉੱਥੇ ਜਿਹੜਾ ਹੈਗਾ ਉਹ ਨੈਕਸਟ ਜਦੋਂ ਕੀ ਹਾਲਾਤ ਹੈਗੇ ਉੱਥੇ ਪਤਾ ਲੱਗੂਗਾ। ਬਾਕੀ ਅਸੀਂ ਜਿਹੜਾ ਹੈਗਾ we'll take a strict action. ਇਹਦੇ ਜਿਹੜਾ ਹੈਗਾ ਜਿਹੜੀ ਕਾਰਵਾਈ ਹੈਗੀ ਆ ਉਹ ਪੂਰੀ ਤਕੜੀ ਕਰੀ ਜਾਊਗੀ ਐਂਡ ਪਲੱਸ ਜਿਹੜਾ ਹੈਗਾ ਜਿਹਨੇ ਇਹ ਕੀਤਾ, ਲਾਅ ਐਂਡ ਆਰਡਰ ਜਿਹੜਾ ਵੀ ਬ੍ਰੇਕ ਕਰ ਰਿਹਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਜਾਊਗੀ। We'll get them arrested.
ਗੋਲੀ ਕਿਸ ਦੇ ਵੱਲੋਂ ਚਲਾਈ ਗਈ ਸੀ?
ਗੋਲੀ ਜਿਹੜਾ ਹੈਗਾ ਇਹੀ ਪਤਾ ਲੱਗਿਆ, ਹੁਣ ਤਫਤੀਸ਼ ਕਰਾਂਗੇ ਵੀ ਨੋਨੀ ਮਾਨ ਐਂਡ ਉਹਦਾ ਬ੍ਰਦਰ ਸੀਗਾ, ਉਹਨਾਂ ਦੇ ਜਿਹੜਾ ਹੈਗਾ ਉੱਥੇ ਤੈਸ਼ ਚਾ ਕੇ ਕੱਢ ਕੇ ਪਿਸਟਲ ਮਾਰਿਆ, ਬਟ
ਗੋਲੀ ਇੱਕ ਨੌਜਵਾਨ ਨੂੰ
ਸੀਸੀਟੀਵੀ ਕੈਮਰਾ ਆ ਜਾਊਗਾ। ਗੋਲੀ ਜਿਹੜੀ ਹੈਗੀ ਆ ਇੱਕੋ ਹੀ ਵੱਜੀ ਹੈ, ਨਾਲ ਇੱਕ ਹੋਰ ਬੰਦਾ ਸੀ ਮਨਦੀਪ ਬਰਾੜ ਦੇ ਜਿਹਦੇ।